ਮੈਂ ਹਰਮਿੰਦਰ ਕੌਰ, I am working as an English mistress here in SOE Amloh. School of Eminence, ਜਿਵੇਂ ਕਿ ਮੈਂ ਇੱਥੇ ਹੁਣੀ ਟ੍ਰਾਂਸਫਰ ਕਰਵਾਈ ਹੈ, ਥੋੜੀ ਦੇਰ ਹੋਈ ਹੈ। ਇਸ ਸਕੂਲ ਦੇ ਵਿੱਚ ਮੈਨੂੰ ਇੰਨੀ ਕੁ ਜ਼ਿਆਦਾ ਸਹੂਲਤਾਂ as comparative to other schools ਦੇਖੀਆਂ ਨੇ ਨਾ ਮੈਂ, ਕਿ ਬੱਚਿਆਂ ਦੇ ਵਿੱਚ ਜਿਹੜਾ ਹੈ ਨਾ ਇੰਟਰੈਕਟਿਵ ਸਕਿੱਲਸ, ਬੱਚਿਆਂ ਦਾ ਕੌਨਫੀਡੈਂਸ ਲੈਵਲ, ਬੱਚਿਆਂ ਨੂੰ ਪਰਸਨਲ ਅਟੈਂਸ਼ਨ ਜਿਹੜੀ ਹੈ ਸਕੂਲ ਵਿੱਚ ਦਿੱਤੀ ਜਾਂਦੀ ਹੈ ਫਰੋਮ the teachers.
ਪਹਿਲਾਂ ਮੈਂ ਪ੍ਰਾਈਵੇਟ ਸਕੂਲ ਦੇਸ਼ ਭਗਤ ਗਲੋਬਲ ਸਕੂਲ 'ਚ ਪੜ੍ਹਦੀ ਸੀ। ਉੱਥੋਂ ਮੈਨੂੰ ਉਰੇ ਆ ਕੇ ਮੇਰੇ 'ਚ ਬਹੁਤ ਚੇਂਜਿਸ ਆਏ। ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ ਦੇ ਇਨੀਸ਼ੀਏਟਿਵ ਨਾਲ ਜਿਹੜੇ ਸਾਡੇ ਟ੍ਰਿਪਸ ਕਰਵਾਏ ਗਏ, ਅਸੀਂ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ, ਚੰਡੀਗੜ੍ਹ ਯੂਨੀਵਰਸਿਟੀ, ਸਾਇੰਸ ਸਿਟੀ ਕਪੂਰਥਲਾ, ਵੇਰਕਾ ਫੂਡ ਪਲਾਂਟ and ਬਹੁਤ ਹੋਰ ਜਗ੍ਹਾ ਤੇ ਗਏ ਸੀ।
ਮੇਰਾ ਨਾਮ ਕਿਰਨਦੀਪ ਕੌਰ ਹੈ। ਮੈਂ commerce lecturer School of Eminence Amloh ਵਿਖੇ ਸੇਵਾ ਨਿਭਾ ਰਹੀ ਹਾਂ। ਸਿੱਖਿਆ ਮੰਤਰੀ ਜੀ ਹਰਜੋਤ ਸਿੰਘ ਬੈਂਸ ਨੇ ਇਹ ਨਵਾਂ ਕਨਸੈਪਟ ਸ਼ੁਰੂ ਕੀਤਾ ਹੈ ਐਮੀਨੈਂਸ ਸਕੂਲਸ ਦਾ। ਲੋਕਾਂ ਦੇ ਵਿੱਚ ਵੀ ਅਵੇਅਰਨੈਸ ਆ ਰਹੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਇੱਥੇ ਐਡਮਿਸ਼ਨ ਦਿਲਾਣੀ ਹੈ, ਕਿਉਂਕਿ as comparison to private schools ਇੱਥੇ ਬਹੁਤ ਜ਼ਿਆਦਾ ਫੈਸਿਲਿਟੀਜ਼ ਨੇ, ਜਿਵੇਂ ਕਿ ਬੱਚਿਆਂ ਨੂੰ ਵੈਨ ਫੈਸਿਲਿਟੀ ਵੀ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਬੱਚਿਆਂ ਦੇ ਐਕਸਪੋਜ਼ਰ ਹੁੰਦੇ ਆ, ਇੰਡਸਟਰੀਅਲ ਵਿਜ਼ਿਟਸ ਹੁੰਦੀਆਂ ਨੇ ਔਰ ਉਹਨਾਂ ਨੂੰ ਕੈਰੀਅਰ ਗਾਈਡੈਂਸ ਦੇ ਲਈ ਵੀ ਐਕਸਪੋਜ਼ਰ ਦੇ ਲਈ ਵਿਜ਼ਿਟ ਕਰਵਾਇਆ ਜਾਂਦਾ ਹੈ।
ਸਾਨੂੰ ਐਕਸਪੋਜ਼ਰਸ ਵਗੈਰਾ ਤੇ ਲੈ ਕੇ ਜਾ ਰਹੇ ਆ, ਜਿੱਦਾਂ ਇੰਡਸਟਰੀ ਵੀ ਲੈ ਕੇ ਗਏ ਸਾਨੂੰ, ਕਿਉਂਕਿ ਸਾਡੀ ਸਟਰੀਮ ਕਾਮਰਸ ਹੈ, ਐਂਡ ਸਾਡੀ ਕਲੈਟ ਔਰ ਸੀਏ ਦੀਆਂ ਕੋਚਿੰਗ ਕਲਾਸਿਸ ਵੀ ਲਗਵਾ ਰਿਹਾ। ਤੇ ਰੀਸੈਂਟਲੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨੇ ਇੱਕ ਬਿਜ਼ਨਸ ਬਲਾਸਟਰ ਨੇਮ ਦਾ ਪ੍ਰੋਜੈਕਟ ਲਾਂਚ ਕਰਿਆ। ਕਾਫੀ ਹਾਇਰ ਐਜੂਕੇਸ਼ਨ ਟੀਚਰ ਵੀ ਸਾਨੂੰ ਪ੍ਰੋਵਾਈਡ ਕਰਵਾਏ ਗਏ ਆ।
ਜਿਹੜਾ ਐਕਸਪੋਜ਼ਰ ਹੈ ਬੱਚਿਆਂ ਦਾ, ਉਹਨਾਂ ਨੂੰ ਡਿਫਰੈਂਟ ਇੰਸਟੀਚਿਊਟਸ ਦੇ ਵਿੱਚ ਵਿਜ਼ਿਟ ਕਰਵਾਇਆ ਗਿਆ, ਡਿਫਰੈਂਟ ਫੈਕਟਰੀਜ਼ ਜਾਂ ਪ੍ਰੋਡਕਸ਼ਨ ਸਿਸਟਮ ਦੇ ਵਿੱਚ ਵਿਜ਼ਿਟ ਕਰਾਇਆ ਗਿਆ, ਜਿਹਦੇ ਨਾਲ ਬੱਚਿਆਂ ਨੂੰ ਇਹ ਪਤਾ ਲੱਗਿਆ ਕਿ ਅਸੀਂ ਆਪਣੇ ਅੱਗੇ ਜਾ ਕੇ ਬਿਜ਼ਨਸ ਕਰ ਸਕਦੇ ਹਾਂ, ਅਸੀਂ ਸਾਇੰਸ ਦੇ ਫੀਲਡ ਦੇ ਵਿੱਚ ਅੱਗੇ ਵਧ ਸਕਦੇ ਹਾਂ।
ਅਸੀਂ ਬੱਚਿਆਂ ਨੂੰ ਇੰਡਸਟਰੀ ਵਗੈਰਾ 'ਚ ਲੈ ਕੇ ਗਏ ਹਾਂ, ਬੈਂਕਸ 'ਚ ਲੈ ਕੇ ਗਏ ਹਾਂ, ਕੋਆਪਰੇਟਿਵ ਸੁਸਾਇਟੀਜ਼ 'ਚ ਲੈ ਕੇ ਗਏ ਹਾਂ, ਤਾਂ ਬੱਚਿਆਂ ਨੂੰ ਪਤਾ ਲੱਗਦਾ ਕਿ ਅਸੀਂ ਫਿਊਚਰ ਕਿੱਦਾਂ ਮਤਲਬ ਇਹਦੇ ਵਿੱਚ ਬਣਾ ਸਕਦੇ ਹਾਂ।
ਜਿੱਦਾਂ ਸਾਡੇ ਏਮਸ ਹੁੰਦੇ ਨੇ ਵੀ ਅਸੀਂ ਪਲੱਸ 2 ਤੋਂ ਬਾਅਦ ਕੀ ਕਰਨਾ ਆ, ਤਾਂ ਉਹ ਸਾਡਾ ਜਿੱਦਾਂ ਮੇਰਾ ਏਮ ਸੀਗਾ ਵੀ ਮੈਂ ਨੀਟ ਕਲੀਅਰ ਕਰਾਂ, ਤਾਂ ਮੈਨੂੰ ਉਹਦੇ ਲਈ ਹੀ ਪਲੱਸ 1 ਦੇ ਵਿੱਚ ਐਕਸਪੋਜ਼ਰ ਕੈਂਪਸ ਮਿਲੇ ਨੇ, ਜੋ ਕਿ ਮੈਂ ਅੰਮ੍ਰਿਤਸਰ ਲਗਾਇਆ ਆ। 10 ਦਿਨ ਦਾ ਮੇਰਾ ਕੈਂਪ ਸੀਗਾ, ਵਿੰਟਰ ਕੈਂਪ ਦੇ ਰਿਲੇਟਿਡ ਸੀਗਾ ਉਹ, ਤੇ ਉੱਥੇ ਬਹੁਤ ਕੁਝ ਵਧੀਆ ਸਿੱਖਣ ਨੂੰ ਮਿਲਿਆ ਤੇ ਜਿਹੜਾ ਸਾਡਾ ਏਮ ਹੁੰਦਾ, ਮੇਨ ਗੋਲ ਹੁੰਦਾ, ਉਹ ਸਾਡਾ ਕਲੀਅਰ ਹੋ ਚੁੱਕਿਆ ਆ।
ਮੈਂ ਦਲਵੀਰ ਸਿੰਘ ਸੰਧੂ ਜੀ। ਸਕੂਲ ਆਫ ਐਮੀਨੈਂਸ ਦੇ ਵਿੱਚ ਹੁਣ ਇਸ ਵਾਰ ਪੰਜਾਬ ਸਰਕਾਰ ਵੱਲੋਂ ਜਿਹੜੇ ਸਾਡੇ ਇਹ ਸਾਇੰਸ ਵਾਲੇ ਬੱਚੇ ਨੇ, ਉਹਨਾਂ ਨੂੰ ਜੇਈ ਤੇ ਆਪਣੀ ਨੀਟ ਦੀ ਜਿਹੜੀ ਕੋਚਿੰਗ ਆ, ਉਹ ਜਿਹੜੀ ਬਹੁਤ ਹੀ ਲੱਖਾਂ ਰੁਪਏ ਲੈ ਕੇ ਕੋਚਿੰਗ ਸੈਂਟਰ ਕੋਚਿੰਗ ਦਿੰਦੇ ਨੇ, ਉਹ ਬਿਲਕੁਲ ਫ੍ਰੀ ਕੋਚਿੰਗ ਦਿੱਤੀ ਜਾ ਰਹੀ ਆ ਤੇ ਬਹੁਤ ਹੀ ਵਧੀਆ ਦਿੱਤੀ ਜਾ ਰਹੀ ਆ।
ਸਾਡਾ ਸਕੂਲ ਜਿਵੇਂ ਪਹਿਲਾਂ ਸੀਗਾ, ਹੁਣ ਵਧੀਆ ਰੈਗੂਲੇਟ ਕਰਤਾ ਹੈ, ਪ੍ਰਾਈਵੇਟ ਸਕੂਲਾਂ ਵਾਂਗ ਕਰਤਾ ਇਹ। ਮਤਲਬ ਕਿ ਇਹਦੇ ਵਿੱਚ ਉਰੇ ਪੜ੍ਹਾਈ ਹਮੇਸ਼ਾ ਪ੍ਰਾਈਵੇਟ ਸਕੂਲਾਂ ਨਾਲੋਂ ਹੁਣ ਵਧੀਆ ਕਰਾਈ ਜਾਂਦੀ ਹੈ। ਮੇਰਾ ਸੁਪਨਾ ਸੀਗਾ ਜੇਈ ਮੇਨਸ ਦਾ ਪੇਪਰ ਕਲੀਅਰ ਕਰਨ ਦਾ, ਉਹਦੇ ਨਾਲ ਮੇਰੀ ਐਕਸਪੋਜ਼ਰ ਵੀ ਹੋਏ ਨੇ। ਅੰਮ੍ਰਿਤਸਰ ਗਏ ਸੀਗੇ ਅਸੀਂ, ਉਰੇ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਆ ਤੇ ਮੈਂ ਹੁਣ ਕਲੀਅਰ ਕਰ ਸਕਦਾ ਮੈਨੂੰ।
ਮੇਰਾ ਨਾਮ ਮੀਨੂ ਪਜਨੀ, ਮੈਂ ਸਕੂਲ ਆਫ ਐਮੀਨੈਂਸ ਅਮਲੋਹ ਤੋਂ ਬੋਲ ਰਹੀ ਹਾਂ। ਹਰਜੋਤ ਬੈਂਸ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਦੇ ਐਫਰਟ ਸਦਕਾ ਹੀ ਅੱਜ ਜਿਹੜਾ ਸਕੂਲ ਹੈ ਇੱਥੋਂ ਤੱਕ ਪਹੁੰਚ ਚੁੱਕਿਆ। ਜਿਹੜੀਆਂ ਫੈਸਿਲਿਟੀਜ਼ ਪ੍ਰਾਈਵੇਟ ਸਕੂਲਾਂ 'ਚ ਬੱਚਿਆਂ ਨੂੰ ਮਿਲਦੀਆਂ ਆ ਰਹੀਆਂ ਸੀ, ਜਿਹਦੇ ਤੋਂ ਸਰਕਾਰੀ ਸਕੂਲਾਂ ਦੇ ਬੱਚੇ ਵਾਂਝੇ ਰਹਿ ਜਾਂਦੇ ਹੈ, ਉਹਨਾਂ ਨੂੰ ਅੱਜ ਉਹ ਕੁਝ ਮਿਲਣ ਨੂੰ, ਉਹ ਦੇਖਣ ਨੂੰ ਮਿਲਿਆ ਹੈ।
ਮੇਰਾ ਨਾਮ ਕਰਨਵੀਰ ਸਿੰਘ ਹੈ। ਮੈਂ ਸਕੂਲ ਆਫ ਐਮੀਨੈਂਸ ਅਮਲੋਹ ਦਾ ਵਿਦਿਆਰਥੀ ਹਾਂ। ਮੈਂ ਇੱਥੇ ਪਲੱਸ 1 ਮੈਡੀਕਲ ਦੇ ਵਿੱਚ ਪੜ੍ਹਦਾ। ਮੈਂ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਦੀ ਅਗਵਾਈ ਦੇ ਹੇਠ ਸ਼੍ਰੀ ਹਰੀਕੋਟਾ ਗਿਆ, ਜਿੱਥੇ ਜਾ ਕੇ ਮੇਰਾ ਏਮ ਐਸਟਰੋਨੌਟ ਬਣਨ ਦਾ ਏਮ ਕਲੀਅਰ ਹੋਇਆ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਸਾਨੂੰ ਇਹੋ ਜਿਹਾ ਮੌਕਾ ਦਿੱਤਾ।
ਇਨਫਰਾਸਟ੍ਰਕਚਰ 'ਚ ਬਹੁਤ ਚੇਂਜ ਆਈ ਹੈ, ਪੜ੍ਹਾਉਣ ਦੇ ਮੈਥਡ 'ਚ ਬਹੁਤ ਚੇਂਜ ਆਈ ਹੈ। ਫਰਨੀਚਰ ਇਸ ਤਰ੍ਹਾਂ ਦਾ, ਲੈਬਸ ਉਹਨਾਂ ਨੂੰ ਮਿਲ ਗਈਆਂ। ਇਸ ਤੋਂ ਇਲਾਵਾ ਉਹਨਾਂ ਨੂੰ ਜਿਹੜੇ ਪ੍ਰੋਜੈਕਟਰ ਸੀਗੇ, ਉਹ ਉਹਨਾਂ ਨੇ ਕਦੇ ਦੇਖੇ ਨਹੀਂ ਸੀ, ਉਹਨਾਂ ਨੂੰ ਇਸ ਬਾਰੇ ਪਤਾ ਚਲਾ। ਫਾਈਨੈਂਸ ਵੀ ਇੱਕ ਮੈਟਰ ਹੈ ਇਸ ਦਾ ਕਿ ਜਿਹੜੇ ਪ੍ਰਾਈਵੇਟ ਸਕੂਲ ਹੈ, ਉਹ ਜ਼ਿਆਦਾ ਫੀਸਾਂ ਲੈ ਕੇ ਕਰ ਸਕਦੇ ਆ। ਆਮ ਬੱਚੇ ਆ ਜਿਹੜੇ ਇਸ ਤੋਂ ਦੂਰ ਹੀ ਰਹਿ ਜਾਂਦੇ। ਪੇਰੈਂਟਸ ਦੇ ਕੋਲੇ ਵੀ ਇੰਨੀ ਪਾਕਟ ਮਨੀ ਨਹੀਂ ਹੁੰਦੀ ਵੀ ਬੱਚਿਆਂ ਤੱਕ ਇੰਨਾ ਖਰਚਾ ਕਰ ਸਕਣ। ਇਸ ਲਈ ਅਸੀਂ ਫਿਰ ਇੱਕ ਵਾਰੀ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇੱਥੋਂ ਤੱਕ ਉਹਨਾਂ ਨੂੰ ਲੈ ਕੇ ਆਂਦਾ।